ਭਰਾ ਬਣ ਕੇ, ਗਿਲੇ ਸ਼ਿਕਵੇ ਖਤਮ ਹੋ ਗਿਆ ਹੈ।
ਹੈਲੋ, ਹੈਲੋ, ਬੂਟੇ ਵੀਰ, ਦਰਸ਼ਕ ਵੀਰਾਂ ਨੂੰ, ਇੱਕ ਮਿੰਟ ਭਾਜੀ, Kabaddi ਰੋਕਿਓ ਇੱਕ ਮਿੰਟ, ਇੱਕੋ ਮਿੰਟ ਭਾਜੀ, ਭਾਜੀ ਇੱਕ ਮਿੰਟ। ਦਰਸ਼ਕ ਵੀਰ ਸੋਚਦੇ ਹੋਣੇ ਆ ਵੀ ਰੌਲਾ ਕਿਹੜੇ ਪੁਆਇੰਟ ਦਾ ਵਾ। ਮੇਰੇ ਭਰਾ, ਮਾੜੀ ਧਿਆਨ ਨਾਲ ਗੱਲ ਸੁਣਿਓ। ਸਟਰਗਲ ਹੋਣ ਡਈ ਆ, ਚੈਨ ਚੱਲ ਰਹੀ ਆ ਲਾਈਨ ਦੇ ਉੱਪਰ। ਉਦੋਂ ਲਾਈਨ ਤੇ ਕਿਸੇ ਪਲੇਅਰ ਦਾ ਪੈਰ ਟੱਚ ਹੋ ਗਿਆ, ਰੈਫਰੀ ਨੂੰ ਨਹੀਂ ਪਤਾ ਲੱਗਾ, ਪੁਆਇੰਟ ਰੇਡਰ ਨੂੰ ਦਿੱਤਾ ਗਿਆ। ਇਹਦਾ ਰੂਲ ਆ ਵੀ ਉਦੋਂ ਟੀਮ ਹੋਲਡ ਰਖਾਵੇ। ਇੱਕ ਮਿੰਟ ਵੀਰੇ, ਮੈਨੂੰ ਗੱਲ ਦੱਸ ਲਓ। ਟੀਮ ਉਦੋਂ ਹੀ ਹੋਲਡ ਰਖਾਵੇ ਜੇ ਪੁਆਇੰਟ ਜਾਫੀਆਂ ਦਾ ਵਾ, ਜਾਫੀਆਂ ਨੂੰ ਦਿੱਤਾ ਜਾਵੇ, ਜੇ ਰੇਡਰ ਦਾ ਰੇਡਰ ਨੂੰ, ਜੋ ਰੂਲ ਆ। ਇਹ ਰੂਲ ਹੈ ਨਹੀਂ ਵੀ ਬਾਹਰੋਂ ਕਿਸੇ ਦਾ ਫੋਨ ਆ ਜੇ ਲਾਈਵ ਇਹਦੇ ਦਾ ਵੀ ਉਹਦਾ ਪੈਰ ਬਾਹਰ ਜੇ, ਤੁਸੀਂ ਅੱਧ 'ਚ ਮੈਚ ਡੱਕ ਦਿਓ। ਇਹ ਯਾਰ ਕਿਹੜੀ Kabaddi ਫੋਨਾਂ ਤੇ ਨਹੀਂ ਚੱਲਦੀ। Kabaddi ਇੱਥੇ ਚੱਲਣੀ ਆ ਜੋ ਸੱਚਾਈ ਆ ਮੇਰੇ ਭਰਾ। ਏਦਾਂ ਆਪਾਂ ਨੂੰ ਫੋਨ ਤੇ ਸਾਨੂੰ ਵੀ ਆਉਣੇ ਏਦਾਂ, ਇਹ ਗੱਲ ਸਹੀ ਨਹੀਂ ਮੇਰੇ ਭਰਾ। Kabaddi ਸਟਾਰਟ ਕਰੋ ਮੇਰੇ ਵੀਰ, ਜੇ ਗਲਤੀ ਹੋ ਗਈ ਕੋਈ ਤਾਂ ਉਹਦੀ ਮਾਫੀ।
ਕੋਈ ਨਹੀਂ, ਕੋਈ ਨਹੀਂ, ਭਰਾ ਬਣ ਕੇ, ਭਰਾ ਬਣ ਕੇ, ਆਪਣੇ ਘਰ ਦਾ ਮੇਲਾ ਵੀਰ ਜੀ।
ਵੀਰ ਬਣ ਕੇ ਯਾਰ, ਆਪਾਂ ਥੋੜ੍ਹੀ ਨਿਮਰਤਾ ਦਿਖਾਈਏ, ਪੇਸ਼ੈਂਸ ਦਿਖਾਈਏ।